ਠੱਗੀ ਮਾਰਨ ਦੇ ਲੋਕਾਂ ਨੇ ਨਵੇਂ-ਨਵੇਂ ਤਰੀਕੇ ਲੱਭੇ ਨੇ। ਥੋੜੇ ਸਮੇਂ ਦੇ ਵਿੱਚ ਵੱਧ ਕੁਝ ਪ੍ਰਾਪਤ ਕਰਨ ਦੇ ਚੱਕਰ ਦੇ ਵਿੱਚ ਠੱਗੀ ਮਾਰਨ ਤੱਕ ਦੀ ਉਹਨਾਂ ਨੇ ਜਿਹੜੀ ਵਿਉਂਤ ਘੜਨੀ ਹੁੰਦੀ ਹੈ, ਉਸ ਦੇ ਵਿੱਚ ਫਰਜ਼ੀ ਅਫਸਰ ਸ਼ਾਹੀ ਦਾ ਕੋਈ ਨਾ ਕੋਈ ਨਮੂਨਾ ਸਾਹਮਣੇ ਆ ਜਾਂਦਾ ਹੈ। ਪਹਿਲਾਂ ਇੱਕ ਜੰਮੂ ਕਸ਼ਮੀਰ ਦੇ ਵਿੱਚ ਸਰਕਾਰੀ ਸਿਕਿਉਰਿਟੀ, Z plus security ਲੈ ਕੇ ਇੱਕ ਘੁੰਮਦਾ ਗਿਆ ਠੱਗ ਦੇਖਿਆ ਗਿਆ, ਜਿਹੜਾ ਬਾਅਦ ਚ ਪਤਾ ਲੱਗਿਆ ਕਿ ਇਹ ਤੇ ਆਪਣੇ ਆਪ ਨੂੰ ਵੱਡਾ ਅਫਸਰ ਦੱਸਦਾ ਸੀ ਕੇਂਦਰੀ ਏਜੰਸੀ ਦਾ, ਪਰ ਉਹ ਅਫਸਰ ਨਹੀਂ ਸੀ। ਦਰਅਸਲ ਉਹ ਨਕਲੀ ਅਫਸਰ ਬਣ ਕੇ ਘੁੰਮ ਰਿਹਾ ਸੀ ਤੇ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਹੈਰਾਨ ਕਰ ਦਿੰਦਾ, ਜਦੋਂ ਪਤਾ ਲੱਗਦਾ ਫਿਰ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਉਹ ਕਿੱਥੋਂ ਦਾ ਹੈ? ਔਰ ਉਸ ਦਾ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਦੇ ਨਾਮ ਵਿੱਚ ਪਹਿਲਾਂ ਹੀ ਦੋਸ਼ੀ ਲੱਗਦਾ ਹੈ। ਉਹ ਰੁਪੇਸ਼ ਦੋਸ਼ੀ ਉਸ ਦਾ ਨਾਮ ਹੈ, ਉਸ ਦੀ ਪਛਾਣ ਹੋਈ ਹੈ, ਹਾਲੇ ਤੱਕ ਪੁਲਿਸ ਦੇ ਹੱਥ ਨਹੀਂ ਲੱਗਿਆ। ਉਹ ਉਹ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਅਫਸਰ ਦੱਸਦਾ ਸੀ, ਕਦੇ ਕਦੇ ਉਹ C B I ਦਾ ਅਫਸਰ ਦੱਸਦਾ ਸੀ, ਕਦੇ ਉਹ ਆਪਣੇ ਆਪ ਨੂੰ ਨੀਆ ਦਾ ਅਫਸਰ ਦੱਸਦਾ ਸੀ, N I A ਦਾ, ਤੇ ਕਦੇ ਆਪਣੇ ਆਪ ਨੂੰ ਕੁਝ ਕਹਿੰਦਾ ਸੀ। ਉਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਹ ਅਹਿਮਦਾਬਾਦ ਦੇ ਇੱਕ ਸ਼ੇਅਰ ਬਾਜ਼ਾਰ ਦਾ ਕਾਰੋਬਾਰੀ ਸੀ, ਪਰ ਸਰਕਾਰੀ ਕਰਮਚਾਰੀਆਂ ਦੇ ਨਾਲ ਠੱਗੀ ਕਰਨ ਦਾ ਉਸ ਦੇ ਉੱਤੇ ਦੋਸ਼ ਹੈ। ਔਰ ਜਿਹੜਾ ਉਹ ਮੁਲਜ਼ਮ ਖੁਦ ਨੂੰ ਆਪਣੇ ਆਪ ਨੂੰ ਪੀਐਮਓ ਦਾ ਅਧਿਕਾਰੀ ਦੱਸਦਾ ਸੀ, ਕਦੇ ਉਸਨੇ C B I ਦਾ ਅਧਿਕਾਰੀ ਆਪਣੇ ਆਪ ਨੂੰ ਦੱਸਿਆ, ਰਾਅ ਦਾ ਵੀ ਅਧਿਕਾਰੀ ਦੱਸਿਆ, ਨੀਆ ਦਾ ਅਧਿਕਾਰੀ ਦੱਸਿਆ। ਇਹਨਾਂ ਸਾਰੀਆਂ ਸੁਰੱਖਿਆ ਏਜੰਸੀਆਂ ਦਾ ਆਪਣੇ ਆਪ ਨੂੰ ਅਫਸਰ ਦੱਸ ਕੇ ਉਹ ਵੱਡੇ ਵੱਡੇ ਅਫਸਰਾਂ ਨੂੰ ਵੀ ਸ਼ਿਕਾਰ ਬਣਾ ਲੈਂਦਾ ਸੀ ਠੱਗੀ ਦਾ। ਦਰਅਸਲ ਕਿਰਨ ਪਟੇਲ ਤੋਂ ਬਾਅਦ ਗੁਜਰਾਤ ਦੇ ਇੱਕ ਹੋਰ ਸ਼ਖਸ ਦਾ ਫਰਜ਼ੀ ਪੀਐਮਓ ਅਧਿਕਾਰੀ ਬਣ ਕੇ ਠੱਗੀ ਕਰਨ ਦਾ ਆਰੋਪ ਲੱਗਿਆ। ਕਿਰਨ ਪਟੇਲ ਉਹ ਸੀ ਜਿਹੜਾ ਕਸ਼ਮੀਰ ਵਾਲੇ ਇਲਾਕੇ ਦੇ ਵਿੱਚ Z plus security ਲੈ ਕੇ ਘੁੰਮਦਾ ਸੀ, ਪਰ ਜਿਹੜਾ ਇਹ ਹੈ, ਇਹ ਵੀ ਇੱਕ ਅਧਿਕਾਰੀ ਆਪਣੇ ਆਪ ਨੂੰ ਪੀਐਮਓ ਦਾ, ਯਾਨੀ ਕਿ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਆਪਣੇ ਆਪ ਨੂੰ ਅਫਸਰ ਦੱਸਦਾ ਸੀ ਔਰ ਕਿਸੇ ਨੇ ਕੋਈ ਕ੍ਰਾਸ ਚੈੱਕ ਨਹੀਂ ਕੀਤਾ। ਤੇ ਇਸਨੇ ਇਹ ਧੰਦਾ ਦੋ ਦਿਨ, ਚਾਰ ਦਿਨ ਨਹੀਂ, ਚਾਰ ਮਹੀਨੇ ਨਹੀਂ, ਬਲਕਿ ਚਾਰ ਸਾਲ ਚਲਾਇਆ ਇਸੇ ਤਰ੍ਹਾਂ ਠੱਗੀ ਠੋਰੀ ਦਾ ਕੰਮ। ਔਰ ਰੁਪੇਸ਼ ਦੇ ਨਾਮ ਦੀ ਉਸਦੀ ਜਿਹੜੀ ਹੈ ਜਾਣਕਾਰੀ ਮਿਲੀ ਹੈ ਕਿ ਉਸ ਦਾ ਨਾਮ ਹੈ ਜਿਹੜਾ ਪਹਿਚਾਣ ਹੋਈ ਹੈ, ਰੁਪੇਸ਼ ਦੋਸ਼ੀ ਉਸ ਦਾ ਨਾਮ ਹੈ। ਰੁਪੇਸ਼ ਆਪਣੇ ਆਪ ਨੂੰ ਖੁਦ ਨੂੰ ਪ੍ਰਧਾਨ ਮੰਤਰੀ ਦਫ਼ਤਰ ਤੋਂ ਹੋਣ ਦੇ ਨਾਲ ਨਾਲ ਵੱਖਰੀਆਂ ਵੱਖਰੀਆਂ ਕੇਂਦਰੀ ਏਜੰਸੀਆਂ ਦਾ ਅਧਿਕਾਰੀ ਦੱਸ ਕੇ ਉਸ ਤੋਂ ਬਾਅਦ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਕਿਵੇਂ ਬਣਾਉਂਦਾ ਸੀ, ਆਪਣੇ ਜਾਲ 'ਚ ਫਸਾ ਲੈਂਦਾ ਸੀ। ਦਰਅਸਲ ਅਫਸਰ ਜਦੋਂ ਦੱਸਦਾ ਸੀ ਆਪਣੇ ਆਪ ਨੂੰ ਤੇ ਕਈ ਹੇਠਲੇ ਅਧਿਕਾਰੀ ਹੁੰਦੇ ਨੇ ਜਿਹੜੇ ਰੈਂਕ ਦੇ ਹਿਸਾਬ ਦੇ ਨਾਲ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ ਜਾਂ ਪੁਲਿਸ ਪ੍ਰਸ਼ਾਸਨ, ਉਹਨਾਂ ਵਿੱਚੋਂ ਬਹੁਤਿਆਂ ਨੂੰ ਭੁਲੇਖਾ ਪੈ ਜਾਂਦਾ ਸੀ, ਕਿਉਂਕਿ ਉਸ ਦੀ ਬੋਲਬਾਣੀ ਦਾ ਜਿਹੜਾ ਤਰੀਕਾ ਜਾਂ ਕੰਮ ਕਰਨ ਦਾ ਢੰਗ, ਅੰਗਰੇਜ਼ੀ ਬੋਲਣ ਦਾ ਜਾਂ ਹੋਰ ਇਹਨਾਂ ਸਾਰੀਆਂ ਗੱਲਾਂ ਤੋਂ ਕੋਈ ਅੰਦਾਜ਼ਾ ਨਹੀਂ ਸੀ ਲਾਉਂਦਾ ਕਿ ਉਹ ਅਫਸਰ ਨਹੀਂ ਹੋ ਸਕਦਾ। ਜਾਣਕਾਰੀ ਇਹ ਵੀ ਮਿਲਦੀ ਹੈ ਕਿ ਰੁਪੇਸ਼ ਪਿਛਲੇ ਲਗਭਗ ਚਾਰ ਸਾਲ ਤੋਂ ਇਸ ਤਰ੍ਹਾਂ ਦਾ ਫਰਾਡ ਕਰ ਰਿਹਾ ਸੀ ਸਾਰਿਆਂ ਨਾਲ, ਖਾਸ ਕਰਕੇ ਉਸਨੇ ਸਰਕਾਰੀ ਅਧਿਕਾਰੀਆਂ ਦੇ ਨਾਲ ਧੋਖਾਧੜੀ ਬਹੁਤ ਜ਼ਿਆਦਾ ਕੀਤੀ। ਰੁਪੇਸ਼ ਦੋਸ਼ੀ ਦੇ ਨਾਮ ਦੇ ਇੱਕ ਸ਼ਖਸ ਦੇ ਖਿਲਾਫ ਅਹਿਮਦਾਬਾਦ ਕ੍ਰਾਈਮ ਬ੍ਰਾਂਚ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਉੱਥੋਂ ਹੀ ਪਤਾ ਲੱਗਦਾ ਹੈ ਉਸ ਸ਼ਿਕਾਇਤ ਦੇ ਵਿੱਚ ਜੋ ਸਾਰਾ ਕੁਝ ਉਸ ਨੂੰ ਦੱਸਿਆ ਗਿਆ। ਹਾਲਾਂਕਿ ਉਸ ਨੂੰ ਫੜਿਆ ਜਾਵੇਗਾ, ਗ੍ਰਿਫਤਾਰ ਕੀਤਾ ਜਾਣਾ ਹੈ, ਹਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋਈ। ਇਸ ਦੀ ਜਿਹੜੀ ਅਹਿਮਦਾਬਾਦ ਦੇ ਵਿੱਚ, ਗੁਜਰਾਤ ਦਾ ਅਹਿਮਦਾਬਾਦ ਹੈ, ਉੱਥੇ ਕ੍ਰਾਈਮ ਬ੍ਰਾਂਚ ਦੇ ਵਿੱਚ ਇਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਸਰਕਾਰੀ ਕਰਮਚਾਰੀਆਂ ਨੂੰ ਲੱਖਾਂ ਦਾ ਚੂਨਾ ਲਗਾਉਂਦਾ ਸੀ ਔਰ ਕਿੰਨੇ ਹੀ ਸਰਕਾਰੀ ਕਰਮਚਾਰੀ ਉਸਨੇ ਚਾਰ ਸਾਲਾਂ ਦੇ ਵਿੱਚ ਜਿਹੜੇ ਨੇ ਆਪਣਾ ਸ਼ਿਕਾਰ ਬਣਾਏ ਹੋਣਗੇ ਠੱਗੀ ਦਾ। ਔਰ ਅੱਜ ਤੱਕ ਦੇ ਜਿਹੜੇ ਅਤੁਲ ਤਿਵਾੜੀ ਦੀ ਉਸ ਦੀ ਰਿਪੋਰਟ ਦੇ ਮੁਤਾਬਕ ਦੋਸ਼ੀ ਹੈ ਜਿਹੜਾ ਉਹ ਰੁਪੇਸ਼ ਦੋਸ਼ੀ ਅਹਿਮਦਾਬਾਦ ਦੇ ਬੋਪਲ ਇਲਾਕੇ ਦਾ ਰਹਿਣ ਵਾਲਾ ਹੈ। ਰੁਪੇਸ਼ ਸ਼ੇਅਰ ਬਾਜ਼ਾਰ ਦਾ ਇੱਕ ਟਰੇਡਰ ਸੀ। ਉਸ ਦੀ ਕੰਪਨੀ 'ਚ ਉਸ ਨੂੰ ਘਾਟਾ ਪੈ ਜਾਂਦਾ ਤਾਂ ਉਸ ਤੋਂ ਬਾਅਦ ਉਹ ਠੱਗੀ ਦਾ ਕੰਮ ਕਰਨ ਲੱਗਦਾ ਹੈ। ਰੁਪੇਸ਼ ਦਾ A M C Ahmedabad municipal corporation ਦੇ ਅਧਿਕਾਰੀਆਂ ਤੇ ਪੁਲਿਸ ਸਹਿਤ ਕਈ ਹੋਰ ਸਰਕਾਰੀ ਕਰਮਚਾਰੀਆਂ ਨੂੰ ਉਸਨੇ ਲੱਖਾਂ ਦੀ ਠੱਗੀ ਲਾਈ, ਉਸ ਨੂੰ ਚੂਨਾ ਲਗਾ ਦਿੱਤਾ, ਉਸ ਦੇ ਦੋਸ਼ ਨੇ ਉਸ ਦੇ ਉੱਤੇ। ਔਰ ਜਾਣਕਾਰੀ ਇਹ ਵੀ ਹੈ ਇਸ ਖਬਰ ਦੇ ਮੁਤਾਬਕ ਕਿ ਰੁਪੇਸ਼ ਦੋਸ਼ੀ ਨੇ ਕੁਝ ਪੁਲਿਸ ਕਰਮਚਾਰੀਆਂ ਦੇ ਟਰਾਂਸਫਰ ਦੇ ਨਾਮ ਤੇ ਵੀ ਠੱਗੀ ਮਾਰੀ ਹੈ ਕਿ ਪੁਲਿਸ ਕਰਮਚਾਰੀਆਂ ਦੀ ਬਦਲੀ ਕਿੱਥੇ ਕਿੱਥੋਂ ਕਰਾਉਣੀ ਹੈ, ਉਸ ਦੇ ਨਾਮ ਦੇ ਉੱਤੇ ਵੀ ਕਈ ਪੁਲਿਸ ਅਫਸਰ ਉਸ ਦੇ ਝਾਂਸੇ ਦੇ ਵਿੱਚ ਆ ਗਏ, ਉਸ ਦੇ ਜਾਲ 'ਚ ਫਸ ਗਏ। ਹੁਣ ਜਿਹੜਾ ਇਹ ਮੁਲਜ਼ਮ ਹੈ ਰੁਪੇਸ਼ ਦੋਸ਼ੀ, ਕਿਉਂਕਿ ਉਸਨੇ ਜਦੋਂ ਆਪਣੇ ਆਪ ਨੂੰ ਰੁਤਬਾ ਦੱਸਦਾ ਸੀ ਪ੍ਰਧਾਨ ਮੰਤਰੀ ਦੇ ਮੈਂ ਦਫ਼ਤਰ ਤੋਂ ਆ, ਮੈਂ C B I the central bureau of investigation ਤੋਂ, ਮੈਂ ਰਾਅ ਤੋਂ ਆ, ਰਿਸਰਚ ਐਂਡ ਐਨਾਲਾਈਸਿਸ ਵਿੰਗ ਹੈ ਜਿਹੜਾ ਭਾਰਤ ਸਰਕਾਰ ਦਾ, ਜਾਂ ਨੀਆ ਜਿਹੜੀ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, ਉਸ ਦਾ ਅਫਸਰ ਜਦੋਂ ਦੱਸਦਾ ਸੀ ਤੇ ਹੇਠਲੇ ਅਧਿਕਾਰੀ ਆਪਣੇ ਆਪ ਹੀ ਪਹਿਲਾਂ ਤੇ ਕੰਬਣ ਲੱਗਦੇ ਸੀ, ਫਿਰ ਆਪਣੇ ਕੰਮ ਕਢਾਉਣ ਦੇ ਲਈ ਵੀ ਉਸ ਨੂੰ ਕਹਿ ਦਿੰਦੇ ਸੀ ਤੇ ਉਹ ਅੱਗੋਂ ਕਹਿ ਦਿੰਦਾ ਸੀ ਕਿ ਕਿੰਨੇ ਪੈਸੇ ਲੱਗਣਗੇ। ਇਸੇ ਤਰ੍ਹਾਂ ਕਿਸੇ ਤੋਂ ਕਿੰਨੇ ਤੇ ਕਿਸੇ ਤੋਂ ਕਿੰਨੇ, ਲੱਖਾਂ ਦੇ ਹਿਸਾਬ ਦੇ ਨਾਲ ਠੱਗੀ ਮਾਰ ਕੇ ਰਫੂ ਚੱਕਰ ਹੋ ਗਿਆ। ਹਜੇ ਤੱਕ ਉਹ ਪੁਲਿਸ ਦੇ ਹੱਥ ਨਹੀਂ ਆਇਆ। ਹਾਲਾਂਕਿ ਉਸ ਦੇ ਖਿਲਾਫ ਜਿਹੜੇ ਦੋਸ਼ ਲੱਗੇ ਨੇ, ਸ਼ਿਕਾਇਤ ਜ਼ਰੂਰ ਦਰਜ ਹੋਈ ਹੈ। ਹੁਣ ਸਰਕਾਰੀ ਕਰਮਚਾਰੀਆਂ ਨੇ ਜੋ ਆਪਣੇ ਨੰਬਰ ਦਿੱਤੇ ਨੇ, ਉਸ ਨੂੰ ਟਰੂ ਕਾਲਰ ਦੇ ਉੱਤੇ ਪੀਐਮਓ ਜਾਂ ਰਾਅ ਦਾ ਨਾਮ ਸੇਵ ਕੀਤਾ ਹੁੰਦਾ ਸੀ, ਕਿਉਂਕਿ ਟਰੂ ਕਾਲਰ ਦੇ ਉੱਤੇ ਕੋਈ ਵੀ ਨਾਮ ਐਡਿਟ ਕਰਕੇ ਕੋਈ ਵੀ ਵਿਅਕਤੀ ਯੂਜ਼ਰ ਹੈ ਜਿਹੜਾ ਉਹ ਲਿਖ ਸਕਦਾ ਹੈ। ਤਾਂ ਉਸ ਦਾ ਉਸਨੇ ਫਾਇਦਾ ਚੱਕਿਆ। ਜਦੋਂ ਵੀ ਉਹ ਅਨਨੋਨ ਨੰਬਰ ਤੋਂ ਪੁਲਿਸ ਅਫਸਰ ਨਾਲ ਜਾਂ ਆਪਣਾ ਨੰਬਰ ਸੇਵ ਕਰਾਉਂਦਾ ਸੀ ਕਿਸੇ ਅਧਿਕਾਰੀ ਦੇ ਕੋਲ, ਤਾਂ ਉਸ ਦੇ ਵਿੱਚ ਪੀਐਮਓ ਜਾਂ ਫਿਰ ਉਹ C B I, ਨੀਆ, ਇਸ ਤਰ੍ਹਾਂ ਦੇ ਜਿਹੜੇ ਏਜੰਸੀਆਂ ਨੇ ਉਹਨਾਂ ਦੇ ਅਧਿਕਾਰੀ ਦੇ ਤੌਰ ਦੇ ਉੱਤੇ ਆਪਣਾ ਨਾਮ ਲਿਖ ਲੈਂਦਾ ਸੀ ਤੇ ਅਗਲੇ ਬੰਦੇ ਨੂੰ ਵੀ ਯਕੀਨ ਹੋ ਜਾਂਦਾ ਸੀ ਕਿ ਹਾਂ ਵਾਕਈ ਇਸੇ ਤਰ੍ਹਾਂ ਹੀ ਉਸ ਦਾ ਨਾਮ ਦੇ ਵਿੱਚ ਟਰੂ ਕਾਲਰ ਦੇ ਆ ਰਿਹਾ ਤੇ ਸ਼ਾਇਦ ਇਹ ਸੱਚ ਹੀ ਹੋਵੇ। ਪਰ ਉਹ ਸੱਚ ਨਹੀਂ ਸੀ, ਉਸ ਦੇ ਉੱਤੇ ਪਰਦਾ ਪਿਆ ਸੀ ਔਰ ਉਹਨਾਂ ਦੀ ਅਕਲ ਤੇ ਪਰਦਾ ਉਹ ਪਾ ਗਿਆ ਜਿਨ੍ਹਾਂ ਤੋਂ ਉਹਨੇ ਠੱਗੀ ਕੀਤੀ ਹੈ। ਦੋਸ਼ ਲੱਗੇ ਨੇ। ਹੁਣ ਅਹਿਮਦਾਬਾਦ ਦੇ ਵਿੱਚ, ਗੁਜਰਾਤ ਦੇ ਵਿੱਚ ਉਸ ਦੇ ਖਿਲਾਫ ਸ਼ਿਕਾਇਤ ਦਰਜ ਹੋਈ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦੀ ਹੀ ਉਸ ਦੀ ਭਾਲ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਣਾ ਹੈ ਤੇ ਉਸ ਤੋਂ ਬਾਅਦ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਰੁਪੇਸ਼ ਦੇ ਕਈ ਅਜਿਹੀਆਂ ਜਿਹੜੀਆਂ ਸ਼ਿਕਾਇਤਾਂ ਮਿਲਦੀਆਂ ਨੇ, ਸਰਕਾਰੀ ਕਰਮਚਾਰੀਆਂ ਨੂੰ ਫੋਨ ਦੇ ਉੱਤੇ ਪੂਰੇ ਪ੍ਰਬੰਧ ਕਰਨ ਦਾ ਉਦੇਸ਼ ਦੇ ਦਿੰਦਾ ਸੀ ਕਿ ਚਾਹੇ ਹੋਟਲ ਹੋਵੇ, ਲੰਚ ਡਿਨਰ ਹੋਵੇ, ਮਾਲ ਦੇ ਵਿੱਚ ਸ਼ਾਪਿੰਗ ਕਰਨੀ ਹੋਵੇ, ਰੁਪੇਸ਼ ਦੋਸ਼ੀ ਸਾਰੇ ਅਧਿਕਾਰੀਆਂ ਨੂੰ ਫੋਨ ਕਰਕੇ ਕਹਿ ਦਿੰਦਾ ਸੀ। ਚਾਹੇ ਉਸਨੇ ਮਹਿੰਗੇ ਹੋਟਲਾਂ ਦੇ ਵਿੱਚ ਰਹਿਣਾ ਹੋਵੇ, ਖਾਣਾ ਹੋਵੇ, ਪਹਿਨਣਾ ਹੋਵੇ, ਸ਼ਾਪਿੰਗ ਕਰਨੀ ਹੋਵੇ, ਤਾਂ ਹੇਠਲੇ ਅਧਿਕਾਰੀਆਂ ਨੂੰ, ਹਾਲਾਂਕਿ ਉਸਦੇ ਹੇਠਲੇ ਨਹੀਂ, ਰੈਂਕ ਦੇ ਹਿਸਾਬ ਨਾਲ ਹੇਠਲੇ, ਪਰ ਜਿਹੜੇ ਅਧਿਕਾਰੀ ਉਸ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਸਨ ਮਿੰਟ ਦੇ ਵਿੱਚ, ਉਹ ਸਾਰੇ ਹੀ ਸਮਝ ਰਹੇ ਸਨ ਕਿ ਸ਼ਾਇਦ ਇਹ ਵਾਕਈ ਸਾਡਾ ਉੱਚ ਅਧਿਕਾਰੀ ਹੈ, ਪਰ ਇਸ ਤਰ੍ਹਾਂ ਨਹੀਂ ਸੀ। ਉਸਨੇ ਮਹਿੰਗੀਆਂ ਕਾਰਾਂ ਵੀ ਖਰੀਦੀਆਂ ਔਰ ਖੁਦ ਨੂੰ ਅਮੀਰ ਦਿਖਾਉਣ ਦੀ ਖਾਤਰ ਲੋਕਾਂ ਨੂੰ ਉਸ ਤਰ੍ਹਾਂ ਦੀਆਂ ਤਸਵੀਰਾਂ ਦਿਖਾਉਂਦਾ ਸੀ ਕਿ ਮੇਰੇ ਕੋਲ ਇੰਨੀਆਂ ਆਲੀਸ਼ਾਨ ਜਿਹੜੇ ਬੰਗਲੇ ਨੇ, ਮਹਿਲ ਨੇ ਔਰ ਗੱਡੀਆਂ ਬਹੁਤ ਮਹਿੰਗੀਆਂ ਨੇ, ਲਗਜ਼ਰੀ। ਤਾਂ ਰੁਪੇਸ਼ ਦੋਸ਼ੀ ਦੇ ਇਹਨਾਂ ਸਾਰੀਆਂ ਜਿਹੜੀਆਂ ਤਸਵੀਰਾਂ ਦੇ ਜ਼ਰੀਏ ਲੋਕਾਂ ਨੂੰ ਲੱਗਦਾ ਸੀ, ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ, ਕਿ ਸ਼ਾਇਦ ਇਹ ਇੰਨਾ ਅਮੀਰ ਵੀ ਹੈ ਔਰ ਵੱਡਾ ਅਫਸਰ ਵੀ ਹੈ। ਰੁਪੇਸ਼ ਦੋਸ਼ੀ ਹਾਲਾਂਕਿ ਸਿਰਫ ਸ਼ੇਅਰ ਬਾਜ਼ਾਰ ਦਾ ਕਾਰੋਬਾਰੀ ਸੀ। ਸ਼ੇਅਰ ਬਾਜ਼ਾਰ ਦੇ ਵਿੱਚ ਲਗਾਤਾਰ ਉਸ ਨੂੰ ਘਾਟੇ ਪੈਂਦੇ ਨੇ। ਘਾਟਾ ਪੈਣ ਤੋਂ ਬਾਅਦ ਉਸ ਦੇ ਕੋਲ ਕੋਈ ਕੰਮ ਨਹੀਂ ਸੀ ਬਚਿਆ, ਇਹ ਜਾਣਕਾਰੀ ਮਿਲਦੀ ਹੈ। ਫਿਲਹਾਲ ਕ੍ਰਾਈਮ ਬ੍ਰਾਂਚ ਦੀ ਟੀਮ ਰੁਪੇਸ਼ ਨੂੰ ਗ੍ਰਿਫਤਾਰ ਕਰਨ ਦੇ ਲਈ ਗੁਜਰਾਤ ਤੋਂ ਬਾਹਰ ਵੀ ਰਵਾਨਾ ਹੋਈ ਹੈ, ਦੱਸਦੇ ਨੇ, ਔਰ ਪੁਲਿਸ ਦਾ ਕਹਿਣਾ ਹੈ ਕਿ ਇਸ ਮੁਲਜ਼ਮ ਰੁਪੇਸ਼ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਔਰ ਪੁੱਛਗਿੱਛ ਦੇ ਵਿੱਚ ਪਤਾ ਕੀਤਾ ਜਾਵੇਗਾ ਕਿ ਇਸ ਨੇ ਕਿੰਨੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ, ਝੂਠੇ ਸੁਪਨੇ ਦਿਖਾ ਕੇ, ਝੂਠਾ ਆਪਣੇ ਆਪ ਨੂੰ ਨਕਲੀ ਅਫਸਰ ਜਿਹੜਾ ਸੀ ਉਸ ਨੂੰ ਅਸਲੀ ਦੱਸ ਕੇ ਕਿੰਨੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ। ਜਦੋਂ ਇਹ ਕਾਬੂ ਆਏਗਾ ਉਦੋਂ ਹੀ ਪਤਾ ਲੱਗਣਗੀਆਂ ਬਾਕੀ ਗੱਲਾਂ ਕਿ ਠੱਗੀ ਦਾ ਸ਼ਿਕਾਰ ਬਣਾਉਂਦਿਆਂ ਬਣਾਉਂਦਿਆਂ ਕਿੰਨੇ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ, ਆਪਣੇ ਜਾਲ ਦੇ ਵਿੱਚ ਫਸਾ ਲੈਂਦਾ ਸੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।